ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਅਸੀਂ ਵੀ ਸਾਰੇ ਠੀਕ ਹਾਂ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਖੁਸ਼ ਰੱਖੇ, ਠੀਕ ਰੱਖੇ। ਤੇ ਅੱਜ ਸੀਗਾ ਐਤਵਾਰ, ਸ਼ਹੀਦਾਂ ਸਿੰਘਾਂ ਦਾ ਵੀ ਦਿਨ ਆ। ਤੇ ਆਪਣੇ ਆਏ ਸੀ ਮਿਸਤਰੀ ਕੰਮ ਵਾਲੇ, ਵੀ ਘਰ ਦੀ ਦੇੜ ਦੜਾਈ ਕਰਨੀ ਆ ਆਪਾਂ। ਤੇ ਆਪਾਂ ਵਾਹਿਗੁਰੂ ਨੂੰ ਯਾਦ ਕੀਤਾ ਤੇ ਅਰਦਾਸ ਬੇਨਤੀ ਕੀਤੀ ਪ੍ਰਮਾਤਮਾ ਅੱਗੇ, ਕੜਾਹ ਪ੍ਰਸ਼ਾਦ ਬਣਾ ਕੇ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਕੰਮ ਕਰਨ ਵਾਲਿਆਂ ਦੇ ਸੱਟ ਫੇਟ ਤੋਂ ਬਚਾ ਕੇ ਰੱਖਣਾ, ਅੰਗ ਸੰਗ ਸਹਾਈ ਹੋ ਕੇ ਰਕਸ਼ਾ ਕਰਨੀ ਤੇ ਤੰਦਰੁਸਤੀ ਬਖਸ਼ਣੀ। ਵੀ ਛੱਤਾਂ ਦਾ ਕੰਮ ਹੁੰਦਾ ਦੇੜਨ ਦਾ, ਹਨਾ, ਲਾਈਟ ਲੂਟ ਵੀ ਕੱਟਣੀ ਸੀ, ਸਾਰਾ ਕੰਮ ਕਰਨ ਵਾਲੇ ਸੀਗੇ। ਤੇ ਅੱਜ ਆਪਾਂ ਵਲੋਗ ਇਸੇ ਤੋਂ ਸ਼ੁਰੂ ਕੀਤਾ, ਵਾਹਿਗੁਰੂ ਦੀ ਕਿਰਪਾ ਨਾਲ ਕੜਾਹ ਪ੍ਰਸ਼ਾਦ ਬਣਾਇਆ ਤੇ ਤੁਹਾਨੂੰ ਦਿਖਾਉਣੇ ਆ। ਆਪਾਂ ਕੜਾਹ ਪ੍ਰਸ਼ਾਦ ਬਣਾ ਕੇ ਇੱਥੇ ਅਰਦਾਸ ਕੀਤੀ, ਵਿੱਚ ਮਿਲਾਉਣੇ ਆ ਗੁਰੂ ਸਾਹਿਬ ਨੂੰ। ਇੱਧਰ ਜੋਤ ਜਗ ਰਹੀ ਆ ਵਾਹਿਗੁਰੂ ਦੀ ਕਿਰਪਾ ਨਾਲ। ਦੇਖੋ ਮਾਤਾ ਸਾਹਿਬ ਕੌਰ ਦੀ ਫੋਟੋ ਆ, ਬਾਬਾ ਦੀਪ ਸਿੰਘ ਦੀ ਆ। ਤੇ ਆਪਾਂ ਕੀਤੀ ਇੱਥੇ ਅਰਦਾਸ ਬੇਨਤੀ ਮਹਾਰਾਜ ਅੱਗੇ। ਇੱਥੇ ਗੁਰੂ ਸਾਹਿਬ ਦੀਆਂ ਫੋਟੋ ਲੱਗੀਆਂ ਵਾ, ਆ ਢਾਲ ਢਾਲ ਪਈ ਆ, ਸ਼ਸਤਰ ਪਏ ਸਾਰੇ ਸਮਾਨ। ਅੱਜ ਰਗੜਾ ਨਹੀਂ ਲੱਗਾ, ਕਾਹਲੀ ਸੀਗੀ ਮਿਸਤਰੀ, ਉਹ ਆ ਗਏ ਮੁੰਡੇ, ਰਗੜਾ ਵੀ ਲਾਉਣਾ ਸੀ। ਚਲੋ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੀ ਲਾਵਾਂਗੇ। ਸਰੂਪ ਆ ਸਾਰਿਆਂ ਦੇ ਮਹਾਰਾਜ ਦੇ ਪਏ, ਸੰਤਾਂ ਜੀ ਦੀ ਫੋਟੋ ਆ, ਗੁਰੂ ਗੋਬਿੰਦ ਸਿੰਘ ਜੀ ਦੀ ਆ। ਤੇ ਇੱਧਰ ਆਪਾਂ ਬਣਾਇਆ ਸੀ ਕੜਾਹ ਪ੍ਰਸ਼ਾਦ। ਆਪਣਾ ਕੜਾਹ ਪ੍ਰਸ਼ਾਦ ਸਰਬਲੋਹ ਦੇ ਬਾਟੇ 'ਚ ਹੀ ਬਣਾਇਆ, ਸਰਬਲੋਹ ਦੇ ਬਾਟੇ 'ਚ ਹੀ ਆਪਾਂ ਵਰਤਾਇਆ। ਹੁਣ ਅਰਦਾਸ ਬੇਨਤੀ ਕੀਤੀ ਹੈ ਮਹਾਰਾਜ ਅੱਗੇ ਕਿ ਵਾਹਿਗੁਰੂ ਕਿਰਪਾ ਕਰ, ਤੰਦਰੁਸਤੀ ਦੀਆਂ ਦਾਤਾਂ ਦੇ, ਨਵਾਂ ਮਕਾਨ ਸ਼ੁਰੂਆਤ ਕਰ ਕਰੋ ਮਹਾਰਾਜ ਕਿਰਪਾ ਕਰੋ। ਚਲੋ ਫੀਟਿੰਗ ਫੂਟਿੰਗ ਸਾਰਾ ਕੁਛ ਪੱਟਤਾ। ਇਹ ਛੱਤਾਂ ਸਾਰੀਆਂ ਟੁੱਟ ਗਈਆਂ ਸੀਗੀਆਂ ਆਪਣੀਆਂ, ਦੇਖੋ ਜੀ ਆਵੇ ਡਾਟਾਂ ਦੇ ਵਿੱਚੋਂ ਸਰੀਏ ਸਾਰੇ ਟੁੱਟ ਕੇ ਡਿੱਗ ਪਏ ਸੀਗੇ ਤੇ ਖਤਰਾ ਹੀ ਸੀਗਾ। ਹੁਣ ਗੁਰੂ ਮਹਾਰਾਜ ਨੂੰ ਆਪਾਂ ਲੈ ਕੇ ਜਾਵਾਂਗੇ। ਆਹ ਦੇਖੋ ਆਪਾਂ ਸ਼ੁਰੂਆਤ ਕਰ ਲਈ ਆ ਇੱਥੋਂ ਇੱਟਾਂ ਤੋਂ, ਫਰਸ਼ ਪੱਟਤੀ ਹੈ ਇਸ ਦੀ ਤੇ ਇੱਥੋਂ ਵੀ ਸਮਾਨ ਸਾਰਾ ਚੱਕ ਲਿਆ, ਫਿਟਿੰਗ ਵੀ ਪੱਟਤੀ ਆ। ਇੱਧਰ ਦੇਖੋ ਛੱਤਾਂ ਸਾਰੀਆਂ ਹੀ ਖਰਾਬ ਸੀਗੀਆਂ, ਇਹ ਡਾਟਾਂ ਪਾਟੀਆਂ ਪਈਆਂ ਸੀਗੀਆਂ। ਸਾਰੀਆਂ ਕੰਧਾਂ ਕੁੰਧਾਂ ਡਿੱਗੀਆਂ ਵਰਗੀਆਂ ਹੀ ਸੀਗੀਆਂ, ਅਲਮਾਰੀ ਲਾਤੀਆਂ ਜੀ, ਬਾਰੀਆਂ ਵੀ, ਸ਼ੀਸ਼ੇ ਲਾ ਲਏ ਇੱਧਰੋਂ। ਫਿਰ ਤੁਹਾਨੂੰ ਆਹ ਦੇਖੋ ਲਾਈਟ ਪੱਟ ਕੇ ਰੱਖਤੀ ਸਾਰੀ, ਹੁਣ ਫਿੱਟ ਕਰਨੀ ਆ। ਆਹ ਲਾਤੀ ਇੱਧਰ ਪੌੜੀ ਜੀ। ਉਹ ਬੈਠੇ ਕੋਠੇ ਤੇ ਚਾਹ ਪੀ ਜਾਂਦੇ ਆ। ਇੱਧਰ ਸਾਹਮਣੇ ਨੂੰ ਹੋ ਜਾ ਤੂੰ ਵੀ।
ਇਹ ਲੱਗ ਗਿਆ ਆਪਣੀ ਛੱਤਾਂ ਦੇੜਨ। ਜਿਵੇਂ ਜਿਵੇਂ ਅੱਗੇ ਹੋਊਗਾ, ਆਪਣਾ ਚੱਲੂਗਾ ਕੰਮ, ਉਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਬੇਨਤੀ ਕਰੋ ਕਿ ਮੇਰਾ ਛੇਤੀ ਛੇਤੀ ਮਕਾਨ ਸਿਰੇ ਚੜ੍ਹ ਜਾਵੇ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਭੈਣ ਭਰਾਵਾਂ ਦੇ ਸਪੋਰਟ ਨਾਲ ਮੇਰਾ ਘਰ ਹੋਣਾ। ਠੀਕ ਆ ਜੀ।